ਬਾਬਾ ਬੰਦਾ ਸਿੰਘ ਬਹਾਦਰ, ਮੇਰਾ ਖਿਆਲ ਆਪਾਂ ਪਿਛਲੇ ਸਾਲ ਵੀ ਇਹ ਬੇਨਤੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਸਾਂਝਾ ਕੀਤਾ ਸੀ। ਬੜੀ ਘਾਲਣ ਹੈ, ਵਿੱਚ ਵਿੱਚ ਟੂਕ ਮਾਤਰ ਇਸ਼ਾਰਾ ਆਪਾਂ ਦਿੰਦੇ ਰਿਹਾ ਕਰਾਂਗੇ। ਬੰਦਾ ਸਿੰਘ ਬਹਾਦਰ ਤੋਂ ਬਾਅਦ ਹਾਲਾਤ ਇੰਨੇ ਵਿਗੜ ਗਏ ਕਿ ਸਿੱਖਾਂ ਨੂੰ ਘਰ ਘਾਟ ਤਿਆਗਣੇ ਪੈ ਗਏ, ਘਰ ਘਾਟ ਤਿਆਗਣੇ। ਮੈਂ ਨਾਲ ਮੇਰੇ ਬੇਨਤੀ ਯਾਦ ਆ ਗਈ, ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਅਸੀਂ ਬਹੁਤ ਛੋਟਾ ਜਿਹਾ ਪੇਸ਼ ਕੀਤਾ ਸਾਡੇ ਇਤਿਹਾਸ ਵਿੱਚ, ਪਰ ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਇਤਿਹਾਸ ਗੁਰੂ ਦੀ ਪ੍ਰੇਰਨਾ ਦੇ ਨਾਲ ਬਿਲਕੁਲ ਮਿਲਦਾ ਜੁਲਦਾ। ਜੇ ਅਨੰਦਪੁਰ ਦੇ ਕਿਲ੍ਹੇ ਨੂੰ 6.5 ਮਹੀਨੇ ਤੱਕ ਘੇਰਾ ਪੈਂਦਾ ਹੈ ਤੇ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਵੀ ਘੇਰਾ ਪੈਂਦਾ ਹੈ, ਗੁਰਦਾਸ ਨੰਗਲ ਦੀ ਗੜ੍ਹੀ ਨੂੰ ਵੀ ਘੇਰਾ ਪੈਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜਨ ਦੇ ਲਈ ਗੁਰਦਾਸ ਨੰਗਲ ਦੀ ਕੱਚੀ ਗੜ੍ਹੀ ਨੂੰ ਵੀ ਘੇਰਾ ਪਿਆ ਰਿਹਾ। ਮੇਰਾ ਖਿਆਲ ਦਸੰਬਰ, ਜੇ ਮੈਂ ਨਾ ਭੁੱਲਦਾ ਹੋਵਾਂ ਤਾਂ 1715, ਦਸੰਬਰ 1715 ਦੇ ਵਿੱਚ ਫੌਜ ਜਾ ਕੇ ਬਹਿ ਜਾਂਦੀ ਹੈ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜਨ ਦੇ ਲਈ, ਤੇ ਅੱਗੇ ਜਾ ਕੇ ਫਿਰ ਜੂਨ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੁੰਦੀ ਹੈ। 6 ਮਹੀਨੇ ਬਹੁਤ ਤਸੀਹੇ ਝੱਲੇ ਉਹਨਾਂ ਨੇ, ਬੜੇ ਤਸੀਹੇ ਝੱਲੇ। ਤੇ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਵੀ ਕੋਈ ਮਾੜੀ ਮੋਟੀ ਹਸਤੀ ਨਹੀਂ ਸੀ। ਉਸ ਸਮੇਂ 1.25 ਲੱਖ ਫੌਜ ਸੀ ਉਹਨਾਂ ਕੋਲੇ, 1.25 ਲੱਖ ਫੌਜ ਸੀ ਅਬਦੁਲ ਸਮਦ ਖਾਨ ਕੋਲੇ, 1.25 ਲੱਖ, ਜਿਹਦੇ ਵਿੱਚੋਂ 1 ਲੱਖ ਫੌਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿੱਤਣ ਵਾਰ ਦੇ ਉੱਤੇ ਲੱਗੀ ਹੋਈ ਸੀ। 25,000 ਫੌਜ ਨਾਲ ਬਾਕੀ ਕੰਮ ਚੱਲ ਰਿਹਾ ਸੀ ਤੇ 1 ਲੱਖ ਫੌਜ ਲੱਗੀ ਹੋਈ ਸੀ ਬਾਬਾ ਬੰਦਾ ਸਿੰਘ ਬਹਾਦਰ ਤੇ। ਕੋਈ ਛੋਟੀ ਮੋਟੀ ਹਸਤੀ ਨਹੀਂ ਹੈ ਬਾਬਾ ਬੰਦਾ ਸਿੰਘ ਬਹਾਦਰ। ਖੈਰ, ਜਿਹੜੀ ਮੈਂ ਬੇਨਤੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖ ਜੰਗਲਾਂ ਬੇਲਿਆਂ ਵਿੱਚ ਲੁਕਦੇ ਰਹੇ, ਇੱਧਰ ਉੱਧਰ ਜਾਂਦੇ ਰਹੇ। ਅਬਦੁਲ ਸਮਦ ਖਾਂ ਬੈਠਦਾ ਹੈ, ਜਾਂ ਇਹ ਕਹਿ ਲਈਏ, ਮੈਂ ਥੋੜ੍ਹਾ ਥੋੜ੍ਹਾ ਸ਼ਾਰਟ ਵਿੱਚ ਤੁਹਾਡੇ ਨਾਲ ਬੇਨਤੀ ਸਾਂਝੀ ਕਰਾਂ, ਕਿਉਂਕਿ ਆਪਾਂ ਸ਼ਹਾਦਤ ਦੀ ਗੱਲ ਕਰਨੀ ਹੈ ਨਾਲ। 1716 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋ ਜਾਂਦੀ ਹੈ ਤੇ ਉਹਦੇ ਤੋਂ ਬਾਅਦ ਇੱਕਾ ਦੁੱਕਾ ਬੈਠਦੇ ਰਹੇ ਮੁਗਲ ਸਲਤਨਤ ਦੇ ਉੱਪਰ, ਜਿਹੜੇ ਵੀ ਉਸ ਸਮੇਂ ਦੇ ਕਾਰਜਕਾਰ ਬੈਠਦੇ ਰਹੇ, ਉਹਨਾਂ ਨੇ ਕੋਈ ਬਹੁਤਾ ਧਿਆਨ ਨਾ ਦਿੱਤਾ। ਸਿੱਖ ਉਦੋਂ ਤੱਕ ਤਾਂ ਜੰਗਲਾਂ ਵਿੱਚ ਚਲੇ ਗਏ, ਪਰ ਹੌਲੀ ਹੌਲੀ ਫੇਰ ਇਕੱਠੇ ਹੋਣ ਲੱਗ ਗਏ। ਅਬਦੁਲ ਸਮਦ ਖਾਨ ਤੋਂ ਬਾਅਦ ਇਸੇ ਦਾ ਬੇਟਾ ਜ਼ਕਰੀਆ ਖਾਨ ਬੈਠਦਾ। ਜ਼ਕਰੀਆ ਖਾਨ 1721 ਵਿੱਚ ਬੈਠਦਾ ਤੇ ਉਹਦੇ ਤੋਂ ਬਾਅਦ 45 ਤੱਕ ਇਹਨੇ ਬਹੁਤ ਕਹਿਰ ਕੀਤਾ, ਬੜਾ ਕਹਿਰ ਕੀਤਾ ਇਹਨੇ। ਸਿੱਖ ਜੰਗਲਾਂ ਬੇਲਿਆਂ 'ਚ ਚਲੇ ਗਏ। ਹੌਲੀ ਹੌਲੀ ਜਦੋਂ ਮੁਹੰਮਦ ਸ਼ਾਹ ਰੰਗੀਲੇ ਵਰਗੇ ਬੈਠਦੇ ਆ ਤਾਂ ਉਹ ਥੋੜ੍ਹਾ ਜਿਹਾ ਅਯਾਸ਼ ਬੰਦਾ ਸੀ। ਉਹਨਾਂ ਸਮਿਆਂ ਵਿੱਚ ਨਾ ਕੁਝ ਮੌਕਾ ਮਿਲਿਆ ਸਿੱਖਾਂ ਨੂੰ ਵੀ ਆਪਾਂ ਇਕੱਠੇ ਹੋਈਏ ਦੁਬਾਰੇ। ਸਿੱਖ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਉਹਨਾਂ ਦਿਨਾਂ ਦੀ ਹੀ, ਉਸ ਸਮੇਂ ਦੀ ਹੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਭਾਈ ਤਾਰਾ ਸਿੰਘ ਵਾਂ ਦੀ। ਸੁਣਿਆ ਜੀ ਕਦੀ ਨਾਂ ਭਾਈ ਤਾਰਾ ਸਿੰਘ ਵਾਂ ਦਾ? ਨਹੀਂ ਸੁਣਿਆ ਹੋਏਗਾ, ਕਿਉਂਕਿ ਬਹੁਤ ਘੱਟ ਵਿਚਾਰ ਹੁੰਦੀ ਹੈ ਅਜਿਹੇ ਗੁਰਸਿੱਖਾਂ ਦੇ ਜੀਵਨ ਦੇ ਉੱਪਰ। ਭਾਈ ਤਾਰਾ ਸਿੰਘ ਵਾਂ ਭਰ ਜਵਾਨੀ ਵਿੱਚ। ਹੁਣ ਇਹਨੇ ਕੀ ਕੀਤਾ, ਜਦੋਂ ਦੇਖਿਆ ਵੀ ਥੋੜ੍ਹੀ ਜਿਹੀ ਢਿੱਲ ਮਿਲੀ ਹੈ ਤੇ ਇਹਨੇ ਇੱਕ ਵਾੜਾ ਬਣਾਇਆ, ਘਰ ਬਣਾਇਆ। ਘਰ ਬਣਾ ਕੇ ਉਹਦੇ ਵਿੱਚ ਸਿੱਖਾਂ ਦੇ ਰਹਿਣ ਵਾਸਤੇ ਥਾਂ ਬਣਾਈ ਤੇ ਗੁਰੂ ਕਾ ਲੰਗਰ ਚਲਾ ਦਿੱਤਾ। ਮੈਂ ਫਿਰ ਬੇਨਤੀ ਕਰਾਂ, ਵੰਡ ਛਕਣਾ, ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਨਾ, ਸੇਵਾ ਦਾ ਬੀਜ ਹੈ, ਉਹ ਇੱਥੋਂ ਨਿਕਲਦੀ ਹੈ ਸੇਵਾ, ਸੇਵਾ ਇੱਥੋਂ ਪੁੰਗਰੇਗੀ। ਹੁਣ ਇਸ ਨੌਜਵਾਨ ਨੇ ਵਾੜਾ ਬਣਾ ਲਿਆ, ਸਿੱਖ ਆਉਂਦੇ ਨੇ, ਇਹਦੇ ਘਰ ਠਹਿਰਾਅ ਕਰਦੇ ਨੇ, ਪ੍ਰਸ਼ਾਦਾ ਪਾਣੀ ਛਕਦੇ ਨੇ ਤੇ ਹੋਰ ਵੀ ਸਿੱਖ ਇਕੱਠੇ ਹੋ ਕੇ ਇੱਥੋਂ ਅੱਗੇ ਸਿੱਖਾਂ ਨੂੰ ਹੋਰ ਇਕੱਤਰ ਕਰਨ ਦੇ ਲਈ ਆਪਣੇ ਯਤਨ ਕਰਦੇ ਨੇ। ਕਾਫੀ ਸਿੱਖ ਇਕੱਠੇ ਹੋਣ ਲੱਗ ਗਏ, ਗੁਰਮਤੇ ਪੈਣ ਲੱਗ ਗਏ। ਉਹਨਾਂ ਦਿਨਾਂ ਦੇ ਵਿੱਚ ਹੀ ਪੱਟੀ ਦਾ ਇੱਕ ਚੌਧਰੀ ਹੈ ਸਾਹਿਬ ਰਾਏ, ਨਾਂ ਜੇ ਹੋ ਸਕੋ ਤਾਂ ਯਾਦ ਕਰਕੇ ਰੱਖਿਓ, ਪੱਟੀ ਦਾ ਚੌਧਰੀ ਆ ਸਾਹਿਬ ਰਾਏ। ਇਹ ਚੌਧਰੀ ਹੈ। ਕਈ ਸਟੇਜਾਂ ਹੁੰਦੀਆਂ ਸਨ, ਜਿੱਦਾਂ ਚੌਧਰੀ ਸਰਪੰਚ ਕਹਿ ਲਓ ਇਲਾਕੇ ਦਾ, ਹੈ ਨਾ, ਉਹਦੇ ਤੋਂ ਬਾਅਦ ਸੂਬੇਦਾਰ ਹੁੰਦਾ ਸੀ, ਉਹ ਤੋਂ ਅੱਗੇ ਫਿਰ ਫੌਜਦਾਰ ਹੁੰਦਾ ਸੀ, ਉਹ ਤੋਂ ਅੱਗੇ ਫਿਰ ਜਰਨੈਲ ਹੁੰਦਾ ਸੀ, ਇੱਦਾਂ ਉਹ ਕਾਫੀ ਲੰਬਾ ਸਿਲਸਿਲਾ ਹੈ ਉਹ। ਇਸ ਸੱਜਣ ਨੇ ਜਦੋਂ ਸਿੱਖਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਤੇ ਇਸੇ ਇਲਾਕੇ ਦਾ ਇਹ ਸਾਹਿਬ ਰਾਏ ਸਰਕਾਰੀ ਬੰਦਾ ਹੈ, ਘੋੜੇ ਇਹਦੇ ਕੋਲੇ ਹੈਗੇ ਨੇ, ਤਾਂ ਇਹ ਕੀ ਕਰਦਾ, ਇਹਦੇ ਘੋੜੇ ਨਾ ਖੇਤਾਂ ਵਿੱਚ ਆਮ ਹੀ ਚਰਨ ਜਾਂਦੇ ਆ, ਫਸਲ ਤਬਾਹ ਕਰ ਦਿੰਦੇ ਆ। ਆਮ ਹੀ ਹੁੰਦਾ ਨਾ, ਜਿਹੜੇ ਬੰਦੇ ਕੋਲ ਚਾਰ ਪੈਸੇ ਹੋਣ ਥੋੜ੍ਹਾ ਹੰਕਾਰ ਵੀ ਹੁੰਦਾ ਹੈ ਨਾ, ਹੋਣਾ ਨਹੀਂ ਚਾਹੀਦਾ, ਹੁੰਦਾ ਵੈਸੇ। ਚਲੋ ਆਪਾਂ ਉੱਧਰਲੇ ਪਾਸੇ ਨਾ ਪਈਏ, ਆਪਾਂ ਇਤਿਹਾਸਕ ਗਾਥਾ ਨੂੰ ਕਹੀਏ।
ਹੁਣ ਇਹ ਇਸੇ ਇਲਾਕੇ ਦੇ ਵਿੱਚ ਰਹਿਣ ਵਾਲੇ ਨੇ ਭਾਈ ਮਾਛੀ ਸਿੰਘ ਤੇ ਗੁਰਬਖਸ਼ ਸਿੰਘ। ਇਹਨਾਂ ਦੇ ਖੇਤਾਂ ਵਿੱਚ ਵੀ ਇਹਦੇ ਘੋੜੇ ਵੜ ਗਏ ਸਾਹਿਬ ਰਾਏ ਦੇ, ਫਸਲ ਤਬਾਹ ਕਰਤੀ। ਇਹਨਾਂ ਨੇ ਜਾ ਕੇ ਉਹਨੂੰ ਜਾ ਕੇ ਚੌਧਰੀ ਨੂੰ ਕਿਹਾ ਵੀ ਭਾਈ, ਇਹ ਗੱਲ ਤੁਹਾਡੇ ਵਾਸਤੇ ਗਲਤ ਹੈ, ਆਪਣੇ ਘੋੜੇ ਬੰਨ੍ਹ ਕੇ ਰੱਖ, ਆਪਣੇ ਘੋੜੇ ਬੰਨ੍ਹ ਕੇ ਰੱਖਿਆ ਕਰ, ਸਾਡੀ ਫਸਲ ਤਬਾਹ ਕਰ ਦਿੰਦੇ ਨੇ। ਪਰ ਉਹ ਸੱਤਾ ਦੇ ਹੰਕਾਰ ਵਿੱਚ ਜਿਹੜੀ ਅੱਗੇ ਗੱਲ ਕਹਿੰਦਾ ਨਾ, ਉਹ ਸਿੱਖਾਂ ਨੂੰ ਬੜੀ ਪਿੰਚ ਕਰਦੀ ਹੈ। ਇਹ ਕਹਿੰਦਾ ਮੈਂ ਘੋੜੇ ਬੰਨ੍ਹ ਤਾਂ ਲਵਾਂ, ਮੇਰੇ ਕੋਲੇ ਰੱਸੇ ਹੈ ਨਹੀਂ। ਘੋੜੇ ਤਾਂ ਬੰਨ੍ਹ ਲਾਂ ਮੈਂ, ਰੱਸੇ ਹੈ ਨਹੀਂ। ਸਿੱਖ ਕਹਿੰਦੇ ਇਹ ਕਿਹੜੀ ਗੱਲ ਹੋਈ ਵੀ ਤੂੰ ਇਲਾਕੇ ਦਾ ਚੌਧਰੀ ਹੋਵੇਂ ਤੇ ਤੇਰੇ ਕੋਲ ਪੈਸੇ ਨਾ ਹੋਣ, ਰੱਸੇ ਲਿਆਉਣ ਵਾਸਤੇ ਪੈਸੇ ਨਾ ਹੋਣ, ਜਾਂ ਰੱਸੇ ਤੂੰ ਵਟਾ ਨਹੀਂ ਸਕਦਾ ਜਾਂ ਵੱਟ ਨਹੀਂ ਸਕਦਾ, ਇਹ ਤੇ ਕੋਈ ਬਹਾਨਾ ਨਾ ਹੋਇਆ। ਤੇ ਅੱਗੋਂ ਸਾਹਿਬ ਰਾਏ ਕਹਿਣ ਲੱਗਾ, ਕਹਿੰਦਾ ਸੱਚ ਇਹ ਹੈ, ਜਿਹੜੇ ਰੱਸਿਆਂ ਨਾਲ ਮੈਂ ਘੋੜੇ ਬੰਨ੍ਹਣੇ ਆ ਨਾ, ਉਹ ਬਾਜ਼ਾਰ 'ਚੋਂ ਨਹੀਂ ਮਿਲਦੇ। ਸਿੱਖ ਕਹਿੰਦੇ ਫਿਰ ਕਿੱਥੋਂ ਮਿਲਦੇ ਆ? ਕਹਿੰਦਾ ਅਜੇ ਸਿੱਖ ਇੰਨੇ ਜੰਗਲਾਂ 'ਚੋਂ ਵਾਪਸ ਆ ਕੇ ਪਰਤ ਕੇ ਆਪਣੇ ਘਰਾਂ 'ਚ ਬੈਠੇ ਨਹੀਂ ਵੀ ਮੈਂ ਉਹਨਾਂ ਦੇ ਕੇਸ ਕੱਟ ਕੇ, ਵੇੜ ਵੱਟ ਕੇ ਉਹਨਾਂ ਦੇ ਕੇਸਾਂ ਨਾਲ ਆਪਣੇ ਘੋੜੇ ਬੰਨ੍ਹ ਸਕਾਂ, ਤੇ ਇਹ ਮੈਂ ਕਰਾਂਗਾ। ਬੇਨਤੀ ਨੂੰ ਧਿਆਨ ਵਿੱਚ ਰੱਖਿਆ ਜੇ। ਹੁਣ ਇਹ ਗੱਲ ਸਿੱਖਾਂ ਨੂੰ ਪਿੰਚ ਤੇ ਕਰਨੀ ਸੀ ਨਾ, ਤੇ ਪਰ ਮੈਂ ਕਹਿੰਦਾ ਅੱਜ ਵਾਲੇ ਕਹਿੰਦੇ ਗੱਲ ਹੀ ਕੋਈ ਨਹੀਂ, ਅਸੀਂ ਆਪ ਕਟਾ ਕੇ ਦੇ ਆਉਂਦੇ ਹਾਂ। ਥਾਂ ਥਾਂ 'ਤੇ ਨਾਈਆਂ ਦੀਆਂ ਦੁਕਾਨਾਂ ਖੁੱਲ੍ਹ ਗਈਆਂ, ਥਾਂ ਥਾਂ 'ਤੇ ਮਾਡਰਨਿਟੀ ਦੇ ਨਾਂ 'ਤੇ ਸੈਲੂਨ ਖੋਲ੍ਹ ਕੇ ਪਤਾ ਨਹੀਂ ਕਿਹੜਾ ਕਿਹੜਾ ਕੀ ਕੀ ਕੁਛ ਕੁਛ ਹੋਈ ਜਾਂਦਾ, ਹੈ ਨਾ। ਧਿਆਨ ਦੇਣਾ ਚਾਹੀਦਾ। ਇੱਕ ਉਹ ਨੇ ਸਿੱਖ ਜਾ ਕੇ ਇਹਨਾਂ ਨੇ ਹੁਣ ਉੱਥੇ ਦੱਸਿਆ, ਭਾਈ ਤਾਰਾ ਸਿੰਘ ਵਾਂ ਦੇ ਘਰ ਉਹਨਾਂ ਦਿਨਾਂ ਵਿੱਚ ਭਾਈ ਬਘੇਲ ਸਿੰਘ ਹੋਣੀ ਬੈਠੇ ਆ। ਹੁਣ ਇਹਨਾਂ ਦੇ ਨਾਲ ਜਾ ਕੇ ਗੱਲਬਾਤ ਕੀਤੀ ਵੀ ਅਸੀਂ ਉਹਨੂੰ ਰੋਕਿਆ, ਪਰ ਸਾਹਿਬ ਰਾਏ ਆਹ ਗੱਲ ਕਹਿੰਦਾ, ਮੇਰੇ ਕੋਲ ਉਹ ਰੱਸੇ ਨਹੀਂ, ਮੈਂ ਜਿਨ੍ਹਾਂ ਰੱਸਿਆਂ ਨਾਲ ਘੋੜੇ ਬੰਨ੍ਹਣੇ ਆ, ਤੇ ਉਹ ਰੱਸੇ ਵੱਟਾਂਗਾ ਸਿੱਖਾਂ ਦੇ ਸਿਰਾਂ ਤੋਂ ਕੇਸ ਲਾਹ ਕੇ। ਅਜੇ ਇੰਨੇ ਸਿੱਖ ਵੀ ਇਕੱਠੇ ਨਹੀਂ ਹੋਏ ਵੀ ਮੈਂ ਕੇਸ ਲਾਹ ਕੇ ਵੇੜ ਵੱਟ ਸਕਾਂ, ਵੇੜ ਵੱਟ ਸਕਾਂ। ਤੇ ਉਹਨਾਂ ਦਿਨਾਂ ਵਿੱਚ ਹੀ ਭਾਈ ਬਘੇਲ ਸਿੰਘ ਹੋਰਾਂ ਨੇ ਫਿਰ ਇੱਕ ਕੰਮ ਕੀਤਾ। ਜਿਹੜੇ ਇਹਦੇ ਘੋੜੇ ਸੀ ਨਾ, ਜਿਹੜੇ ਇਹ ਖੁੱਲ੍ਹੇ ਚਰਾਉਂਦਾ ਸੀ, ਉਹ ਘੋੜੇ ਇਹਦੇ ਲੁੱਟ ਕੇ ਤੇ ਵੇਚ ਦਿੱਤੇ, ਅੱਗੇ ਅੱਗੇ ਵੇਚ ਤੇ। ਹੁਣ ਇਹਨੂੰ ਗੁੱਸਾ ਚੜ੍ਹਿਆ ਵੀ ਇਹਨਾਂ ਦੀ ਹਿੰਮਤ ਇੰਨੀ ਵੱਧ ਗਈ ਵੀ ਇਹ ਤਾਂ ਹੁਣ ਇਲਾਕੇ ਦੇ ਚੌਧਰੀ ਨੂੰ ਹੱਥ ਪਾਉਣ ਲੱਗ ਗਏ, ਇਲਾਕੇ ਦੇ ਚੌਧਰੀ ਨੂੰ। ਇਹ ਅੱਗੇ ਹੁਣ ਪੱਟੀ ਦੇ ਫੌਜਦਾਰ ਕੋਲੇ ਚਲਿਆ ਗਿਆ। ਫੌਜਦਾਰ ਨੂੰ ਜਾ ਕੇ ਕਹਿੰਦਾ ਵੀ ਹੁਣ ਇਹਨਾਂ ਦੀ ਹਿੰਮਤ ਸਿੱਖਾਂ ਦੀ ਇੰਨੀ ਕੁ ਵੱਧ ਗਈ ਹੈ, ਇਹ ਇਹਨਾਂ ਨੇ ਮੇਰੇ ਘੋੜੇ ਵੇਚ ਤੇ। ਗੱਲ ਕਰਦਿਆਂ ਕਰਾਉਂਦਿਆਂ ਪਹੁੰਚ ਗਈ ਲਾਹੌਰ। ਲਾਹੌਰ ਤੋਂ ਸੂਬੇਦਾਰ ਨੇ ਆਪਣੇ ਭਤੀਜੇ ਨੂੰ 80 ਕੁ ਪੈਦਲ ਤੇ 25 ਕੁ ਘੋੜ ਸਵਾਰ ਦੇ ਕੇ ਭੇਜਤਾ ਵੀ ਜਿੰਨੇ ਕੁ ਬੈਠੇ ਆ ਉਹ ਸਿੱਖ ਖਤਮ ਕਰਿਆਓ, ਉਹਨਾਂ ਨੂੰ ਮੁਕਾਇਆਓ। ਅੱਗੇ ਆ ਕੇ ਉਹ ਜਦੋਂ ਅੰਮ੍ਰਿਤ ਵੇਲੇ ਆਉਂਦੇ ਨੇ, ਸਵੇਰੇ ਸਵੇਰੇ ਉਹਨਾਂ ਨੇ ਧਾਵਾ ਬੋਲਿਆ। ਇੱਧਰੋਂ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਬਾਬਾ ਬਘੇਲ ਸਿੰਘ ਹੋਣੀ ਸਵੇਰ ਵੇਲੇ ਉਦੋਂ ਅੰਮ੍ਰਿਤ ਵੇਲਾ ਸਾਂਭਦੇ ਸੀ, ਸਾਡੇ ਵਰਗੇ ਨਹੀਂ ਸੀ, ਅੰਮ੍ਰਿਤ ਵੇਲਾ ਸਾਂਭਣ ਵਾਲੇ ਸੀ। ਉਹ ਬਾਹਰ ਜਾ ਰਹੇ ਨੇ, ਹੱਥ ਵਿੱਚ ਲੋਟਾ ਫੜਿਆ ਹੋਇਆ। ਜਦੋਂ ਉਹਨਾਂ ਨੇ ਘੋੜਿਆਂ ਦੀਆਂ ਟਾਪਾਂ ਸੁਣੀਆਂ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਜੇ ਮੈਂ ਇੱਥੋਂ ਭੱਜਿਆ ਤੇ ਤਾਂ ਵੀ ਪਿੱਠ ਦਿਖਾ ਕੇ ਭੱਜਣ ਵਾਲੀ ਗੱਲ ਹੋਏਗੀ। ਉਹਨਾਂ ਨੇ ਆਪਣੀ ਕਿਰਪਾਨ ਸੂਤੀ ਜਿਹੜੀ ਸ੍ਰੀ ਸਾਹਿਬ ਪਾਈ ਹੋਈ ਸੀ ਕੱਢੀ, ਉੱਚੀ ਜੈਕਾਰਾ ਲਾਇਆ ਤਾਂ ਕਿ ਪਿੱਛੇ ਵੀ ਪਤਾ ਲੱਗ ਜਾਵੇ। ਤੇ ਇਹਨਾਂ ਨੇ ਉੱਥੇ ਛੋਟੀ ਜਿਹੀ ਜੰਗ ਕਰਕੇ ਜਿਹੜਾ ਉਹਦਾ ਭਤੀਜਾ ਆਇਆ ਸੀ ਨਾ, ਉਹ ਮਾਰਤਾ। ਜਦੋਂ ਉਹ ਮਰ ਗਿਆ, ਉਹਦੀ ਲਾਸ਼ ਉਹ ਚੱਕ ਚੁੱਕ ਕੇ ਜਿਹੜੇ ਨਾਲ ਦੇ ਆਏ ਸੀ ਉਹ ਚੱਕ ਕੇ ਭੱਜ ਗਏ। ਜਦੋਂ ਵਾਪਸ ਗਏ, ਹੁਣ ਉੱਥੇ ਜਾ ਕੇ ਇਹ ਗੱਲ ਤੇ ਸੁਭਾਵਿਕ ਜਿਹੀ ਸੀ ਨਾ, ਭਾਵੇਂ ਕਿ ਆਪ ਵੀ ਭਾਈ ਬਘੇਲ ਸਿੰਘ ਹੁਣੀ ਸ਼ਹੀਦ ਹੋ, ਇਹ ਗੱਲ ਤੇ ਸੁਭਾਵਿਕ ਸੀ ਵੀ ਜਦੋਂ ਲਾਹੌਰ ਦੇ ਸੂਬੇਦਾਰ ਦਾ ਭਤੀਜਾ ਮਰ ਜਾਵੇ ਤੇ ਉਹ ਟਿਕ ਕੇ ਤੇ ਬੈਠੇਗਾ ਨਹੀਂ। ਸਿੱਖਾਂ ਨੇ ਕਿਹਾ ਵੀ ਹੁਣ ਉਹ ਆਏਗਾ ਜ਼ਰੂਰ। ਤੇ ਭਾਈ ਤਾਰਾ ਸਿੰਘ ਵਾਂ ਨੂੰ ਸਿੱਖਾਂ ਨੇ ਨਾ ਇੱਕ ਬੇਨਤੀ ਕੀਤੀ। ਮੈਂ ਜਿਹੜੀ ਬੇਨਤੀ ਕਰਾਂ ਸੇਵਾ ਦੀ, ਕਿੱਥੋਂ ਸੇਵਾ ਸ਼ੁਰੂ ਕੀਤੀ, ਕਿੱਥੇ ਜਾ ਕੇ ਮੁਕੰਮਲ ਹੋਣੀ ਹੈ। ਭਾਈ ਤਾਰਾ ਸਿੰਘ ਵਾਂ ਨੂੰ ਸਿੱਖ ਕਹਿਣ ਲੱਗੇ, ਕਹਿੰਦੇ ਸਾਡੇ ਵਰਗੇ, ਸਾਡਾ ਤੇ ਕੰਮ ਹੈ, ਅਸੀਂ ਤੇ ਲੜਾਕੂ ਹਾਂ, ਅਸੀਂ ਲੜਦੇ ਰਹਿੰਦੇ ਹਾਂ, ਤੇਰੇ ਵਰਗੇ ਸਿਦਕੀ ਸਿੱਖ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਜੇ ਤੂੰ ਇੰਜ ਕਰੇ, ਇਹ ਸਾਰਾ ਘਰ ਘਾਟ ਇੱਥੋਂ ਛੱਡ ਕੇ ਕਿਤੇ ਹੋਰ ਚਲਿਆ ਜਾਵੇਂ, ਕਿਉਂਕਿ ਇੱਥੇ ਆਉਣਗੇ ਤਾਂ ਸਹੀ ਫੌਜ ਵਾਲੇ, ਜੰਗ ਵੀ ਹੋਣੀ ਸੁਭਾਵਿਕ ਹੈ, ਅਸੀਂ ਨਹੀਂ ਚਾਹੁੰਦੇ ਤੇਰਾ ਕੋਈ ਨੁਕਸਾਨ ਹੋਵੇ, ਤੂੰ ਚਲਿਆ ਜਾ। ਤੇ ਭਾਈ ਤਾਰਾ ਸਿੰਘ ਵਾਂ ਨੇ ਅੱਗੋਂ ਹੱਥ ਜੋੜ ਕੇ ਇੱਕ ਬੇਨਤੀ ਕੀਤੀ, ਕਹਿੰਦਾ ਜਿਸ ਦਿਨ ਖੰਡੇ ਬਾਟੇ ਕੀ ਪੌਲ ਲਈ ਸੀ ਨਾ, ਉਸ ਦਿਨ ਪ੍ਰਣ ਕੀਤਾ ਸੀ ਗੁਰੂ ਨਾਲ, ਮੈਂ ਗੁਰੂ ਨੂੰ ਛੱਡ ਕੇ ਨਹੀਂ ਜਾਵਾਂਗਾ, ਮੈਂ ਨਹੀਂ ਛੱਡ ਕੇ ਜਾਵਾਂਗਾ, ਜੋ ਹੁੰਦਾ ਹੋਏਗਾ। ਉਹੀ ਗੱਲ ਹੋਈ, ਆਇਆ। ਹੁਣ ਉਹ ਲਾਹੌਰ ਦਾ ਸੂਬੇਦਾਰ ਆਉਂਦਾ, ਉਹ ਦੋ ਬੰਦਿਆਂ ਨੂੰ ਆਪਣੇ ਨਾਲ ਲੈ ਕੇ ਆਉਂਦਾ ਜਿਹੜੇ ਉਹਦੇ ਜਰਨੈਲ ਨੇ, ਇੱਕ ਮੋਮਨ ਖਾਨ ਤੇ ਇੱਕ ਤੱਕੀ ਖਾਨ। ਇਹਨਾਂ ਦੋਨਾਂ ਨੂੰ ਨਾਲ ਲੈ ਕੇ ਆਉਂਦਾ ਹੈ। ਜੰਗ ਹੁੰਦੀ ਹੈ। ਤੱਕੀ ਖਾਨ ਨੇ ਆਪਣੇ ਸਰੀਰ ਤੇ ਪੂਰੇ ਤੇ ਲੋਹਾ ਪਾਇਆ ਹੋਇਆ, ਉਹਨੂੰ ਇੰਝ ਲੱਗਦਾ ਵੀ ਮੈਨੂੰ ਕੋਈ ਮਾਰ ਨਹੀਂ ਸਕੇਗਾ। ਉਹਨੂੰ ਮੇਰਾ ਖਿਆਲ ਸੰਜੋਅ ਕਹਿੰਦੇ ਨੇ, ਉਹ ਪਾਈ ਹੋਈ ਆ, ਪੂਰੇ ਸਰੀਰ ਨੂੰ ਉਹਨੇ ਢੱਕਿਆ ਹੋਇਆ। ਤੇ ਤੱਕੀ ਖਾਨ ਨੇ ਆ ਕੇ ਨਾ ਇੱਕ ਗੱਲ ਪੁੱਛੀ, ਕਹਿੰਦਾ ਤੁਹਾਡੇ ਵਿੱਚੋਂ ਤਾਰਾ ਸਿੰਘ ਵਾਂ ਕੌਣ ਹੈ?
ਕੌਣ ਹੈ ਤਾਰਾ ਸਿੰਘ ਵਾਂ? ਤੇ ਇੰਨੇ ਸਮੇਂ ਦੇ ਵਿੱਚ ਇਤਿਹਾਸ ਲਿਖਦਾ ਹੈ, ਕਹਿੰਦੇ ਭਾਈ ਤਾਰਾ ਸਿੰਘ ਵਾਂ ਨੇ ਸਰੀਰ ਦਾ ਹੋਰ ਤਾਂ ਕੋਈ ਉਹਦਾ ਅੰਗ ਨੰਗਾ ਨਹੀਂ ਸੀ ਵੀ ਜਿੱਥੇ ਵਾਰ ਹੋ ਸਕਦਾ, ਭਾਈ ਤਾਰਾ ਸਿੰਘ ਵਾਂ ਨੇ ਉਹਦੇ ਮੂੰਹ 'ਚ ਵਰਸ਼ਾ ਮਾਰਿਆ ਤੇ ਵਰਸ਼ਾ ਮਾਰ ਕੇ ਨਾਲੇ ਵਾਰ ਕੀਤਾ, ਨਾਲੇ ਕਹਿੰਦੇ ਆਹ ਹੈ ਤਾਰਾ ਸਿੰਘ ਵਾਂ, ਮਿਲ ਲਾ। ਵਰਸ਼ਾ ਪਿੱਛੇ ਖਿੱਚਿਆ, ਇਹਦੇ ਮੂੰਹ 'ਚੋਂ ਖੂਨ ਡਿੱਗਦਾ ਜਾਂਦਾ ਹੈ ਤੇ ਜਦੋਂ ਖੂਨ ਡਿੱਗਦਾ ਆ ਪਿੱਛੇ ਨੂੰ ਮੁੜਿਆ ਨਾ, ਤੇ ਅੱਗੋਂ ਮੋਮਨ ਖਾਂ ਇਹਨੂੰ ਇੱਕ ਟਿੱਚਰ ਕਰਦਾ ਹੋਇਆ ਕਹਿੰਦਾ, ਤੱਕੀ ਖਾਨ, ਨਵਾਬ ਸਾਹਿਬ ਜੀ, ਤੁਸੀਂ ਪਾਨ ਚਬਾ ਰਹੇ ਹੋ, ਤੁਹਾਡੇ ਮੂੰਹ 'ਚੋਂ ਲਾਲ ਰੰਗ ਦਾ ਕੋਈ ਪਦਾਰਥ ਡਿੱਗ ਰਿਹਾ, ਕੋਈ ਪਾਨ ਚਬਾ ਰਹੇ ਹੋ। ਤੱਕੀ ਖਾਨ ਅੱਗੋਂ ਕਹਿਣ ਲੱਗਾ, ਕਹਿੰਦਾ ਅੱਗੇ ਤਾਰਾ ਸਿੰਘ ਵਾਂ ਵੰਡੀ ਜਾਂਦਾ, ਜਾ ਅੱਗੇ ਹੋ ਕੇ ਲੈ ਕੇ ਦੇਖ ਲਾ। ਪਰ ਤਾਰਾ ਸਿੰਘ ਵਾਂ ਚਲੋ ਇੱਥੇ ਸ਼ਹਾਦਤ ਦਾ ਜਾਮ ਪੀ ਜਾਂਦਾ। ਮੈਂ ਜਿਹੜੀ ਬੇਨਤੀ ਤੁਹਾਡੇ ਨਾਲ ਕਰਨੀ ਚਾਹੁੰਦਾ, ਇਤਿਹਾਸ ਦੇ ਇਹ ਪੰਨੇ ਉਹ ਨੇ ਜਿਹੜੇ ਅਸੀਂ ਅਜੇ ਤੱਕ ਫਰੋਲੇ ਨਹੀਂ, ਤੇ ਸਿੱਖਾਂ ਦੇ ਲਈ ਕਿੱਡੀ ਵੱਡੀ ਸੇਵਾ ਭਾਈ ਤਾਰਾ ਸਿੰਘ ਵਾਂ ਹੋਣੀ ਕਰ ਗਏ। ਪਹਿਲਾਂ ਸਿੱਖਾਂ ਨੂੰ ਇਕੱਤਰ ਰਹਿਣ ਵਾਸਤੇ, ਉਹ ਗੁਰਮਤੇ ਕਰਨ ਵਾਸਤੇ ਘਰ ਘਾਟ ਦਿੰਦੇ ਨੇ, ਫਿਰ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਪਾਣੀ ਵੀ ਛਕਾਉਂਦੇ ਨੇ। ਹੁਣ ਤਾਰਾ ਸਿੰਘ ਵਾਂ ਸ਼ਹੀਦ ਹੋ ਗਿਆ ਤੇ ਸਿੱਖਾਂ ਨੇ ਮਤੇ ਪਾਏ। ਸਿੱਖਾਂ ਨੇ ਮਤਾ ਪਾਇਆ ਵੀ ਇੰਜ ਤੇ ਕੰਮ ਨਹੀਂ ਨਾ ਚੱਲਣਾ ਹੁਣ। ਮਤੇ ਕੀ ਪਏ? ਤਾਰਾ ਸਿੰਘ ਵਾਂ ਦੀ ਸ਼ਹੀਦੀ ਦਾ ਬਦਲਾ ਲਿਆ ਜਾਏਗਾ, ਸਭ ਤੋਂ ਪਹਿਲਾਂ ਖਜ਼ਾਨਾ ਲੁੱਟਿਆ ਜਾਏਗਾ। ਇਹ ਕਹਿ ਲਈਏ ਵੀ ਸਾਡਾ ਨਾ, ਮਾਫ ਕਰਨਾ, ਮੈਂ ਬੇਨਤੀ ਫਿਰ ਕਰ ਦੇਵਾਂ, ਇਹ ਨਾ ਇੱਕ ਇਤਿਹਾਸ ਹੀ ਹੈ ਵੀ ਸਿੱਖ ਚੋਰ ਨਹੀਂ ਹੋਇਆ, ਸਿੱਖ ਲੁੱਟਦਾ ਬਹੁਤ ਰਿਹਾ, ਪਰ ਲੁੱਟਿਆ ਸਿੱਖ ਨੇ ਕੇਵਲ ਸਰਕਾਰੀ ਖਜ਼ਾਨਾ। ਇੱਕ ਕਿਰਦਾਰ ਹੈ ਸਿੱਖਾਂ ਦਾ। ਮੈਂ ਅੱਗੇ ਆ ਕੇ ਇੱਕ ਬੇਨਤੀ ਤੁਹਾਡੇ ਨਾਲ ਸਾਂਝੀ ਕਰਦਾ, ਅਜੇ ਸਮਾਂ ਹੈ ਆਪਣੇ ਕੋਲ। ਤਾਰਾ ਸਿੰਘ ਵਾਂ ਦੀ ਸ਼ਹਾਦਤ ਤੋਂ ਬਾਅਦ ਇਹ ਮਤੇ ਪਾਸ ਕੀਤੇ ਗਏ, ਸਰਕਾਰੀ ਖਜ਼ਾਨਾ ਲੁੱਟਿਆ ਜਾਏਗਾ, ਸਿੱਖਾਂ ਨੂੰ ਇਕੱਤਰ ਕੀਤਾ ਜਾਏਗਾ ਤੇ ਹਥਿਆਰ ਲੁੱਟੇ ਜਾਣਗੇ। ਪੈਸਾ ਤੇ ਹੈ ਨਹੀਂ ਸੀ ਜਿਹਦੇ ਨਾਲ ਹਥਿਆਰ ਖਰੀਦ ਸਕਣ, ਹਥਿਆਰ ਲੁੱਟੇ ਜਾਣਗੇ। ਤੇ ਇੰਜ ਹੀ ਹੁੰਦਾ ਰਿਹਾ। ਸਭ ਤੋਂ ਪਹਿਲਾਂ ਚਵਿੰਡੇ ਦੀ ਧਰਤੀ ਤੇ 1 ਲੱਖ ਰੁਪਈਆ ਸਿੱਖਾਂ ਨੇ ਉਹਨਾਂ ਦਿਨਾਂ ਵਿੱਚ ਲੁੱਟਿਆ, ਜਿਹੜਾ ਸਰਕਾਰੀ ਖਜ਼ਾਨੇ ਵਿੱਚ ਜਾ ਰਿਹਾ ਸੀ। ਸਰਕਾਰੀ ਖਜ਼ਾਨੇ ਵਿੱਚ ਜਾ ਰਿਹਾ ਸੀ, ਸਿੱਖਾਂ ਨੇ ਉਹ ਲੁੱਟ ਲਿਆ। ਹੁਣ ਹਾਹਾਕਾਰ ਮੱਚ ਗਈ, ਕਿਉਂਕਿ ਸਿੱਖ ਗੁਰੀਲਾ ਵਾਰ ਨੀਤੀ ਦੇ ਨਾਲ ਆਉਂਦੇ ਨੇ, ਜਦੋਂ ਕੋਈ ਸਰਕਾਰੀ ਖਜ਼ਾਨਾ ਲੈ ਕੇ ਲੰਘਦਾ, ਉਹਨੂੰ ਲੁੱਟ ਲੈਂਦੇ ਨੇ। ਤੇ ਸਿੱਖਾਂ ਨੇ ਉਹ ਜਿਹੜਾ 1 ਲੱਖ ਰੁਪਈਆ ਲੁੱਟਿਆ ਸੀ, ਉਹ ਘਰਾਂ ਦੇ ਵਿੱਚ ਨਹੀਂ ਵੰਡਿਆ, ਉਹ ਘਰਾਂ 'ਚ ਨਹੀਂ ਵੰਡਿਆ, ਉਹ ਭਾਈ ਤਾਰਾ ਸਿੰਘ ਵਾਂ ਦੇ ਘਰੇ ਚੱਲਦੇ ਗੁਰੂ ਕੇ ਲੰਗਰਾਂ 'ਚ ਹੀ ਪਾਤਾ ਜਾ ਕੇ।
ਇਹ ਸਿੱਖਾਂ ਦਾ ਕਿਰਦਾਰ ਸੀ। ਤੇ ਟਕੇ ਟਕੇ ਤੇ ਵਿਕਣ ਵਾਲੇ ਪਤਾ ਨਹੀਂ ਕਿੰਨੇ ਕੁ ਬੈਠੇ, ਟਕੇ ਟਕੇ ਤੇ ਵਿਕ ਜਾਂਦੇ ਆ। ਖੈਰ, ਆਪਾਂ ਉਧਰਲੇ ਪਾਸੇ ਨਾ ਪਈਏ। ਤਾਰਾ ਸਿੰਘ ਵਾਂ ਦੀ ਸ਼ਹਾਦਤ ਤੋਂ ਬਾਅਦ ਇਹ ਮਤੇ ਜਿਹੜੇ ਪਾਏ, ਇਹਨਾਂ ਦਾ ਸਿਲਸਿਲਾ ਚੱਲਦਾ ਰਿਹਾ। ਹੁਣ ਮੈਂ ਬੇਨਤੀ ਕਰ ਰਿਹਾ ਤੁਹਾਡੇ ਨਾਲ ਇੱਕ ਹੋਰ ਸਿੱਖ ਕਿਰਦਾਰ ਦੀ, ਸਿੱਖਾਂ ਦਾ ਕਿਰਦਾਰ ਕਿਵੇਂ ਝਲਕਦਾ। ਭਾਵੇਂ ਕਿ ਅੱਜ ਤੁਸੀਂ ਦੇਖੋ, ਅੱਜ ਦੇ ਸੋਸ਼ਲ ਮੀਡੀਏ 'ਤੇ ਜਾਂ ਫਿਲਮਾਂ ਰਾਹੀਂ ਜਾਂ ਪਤਾ ਨਹੀਂ ਸਿੱਖਾਂ ਦਾ ਕੀ ਕਿਰਦਾਰ ਦਿਖਾਇਆ ਜਾ ਰਿਹਾ ਨਾ। ਜਾਂ ਤਾਂ ਉਹਨਾਂ ਨੂੰ ਹਾਸੇ ਜਿਹੇ ਵਾਲੇ ਦਿਖਾਇਆ ਜਾ ਰਿਹਾ ਜਾਂ ਸ਼ਰਾਬੀ ਕਬਾਬੀ ਦਿਖਾਇਆ ਜਾ ਰਿਹਾ। ਪੰਜਾਬੀਆਂ ਦੇ ਨਾਮ 'ਤੇ ਪੰਜਾਬ ਦਿਖਾ ਕੇ ਉਹਨਾਂ ਨੂੰ ਸ਼ਰਾਬੀ ਕਬਾਬੀ ਦਿਖਾਇਆ ਜਾ ਰਿਹਾ। ਅਤੇ ਜੇ ਸਿੱਖਾਂ ਦੀ ਵੀ ਗੱਲ ਕਰਦੇ ਆ ਤੇ ਤਾਂ ਵੀ ਮਤਲਬ ਪੱਗ ਪਹਿਨਾ ਕੇ, ਉੱਦਾਂ ਦਾ ਪਹਿਰਾਵਾ ਪਹਿਨਾ ਕੇ ਉਹਨਾਂ ਨੂੰ ਪਤਾ ਨਹੀਂ ਕਿਸ ਤਰੀਕੇ ਨਾਲ ਤੋੜ ਮਰੋੜ ਕੇ ਕਿਸੇ ਸਾਜ਼ਿਸ਼ ਅਧੀਨ ਦਿਖਾਉਂਦੇ ਨੇ। ਮੈਂ ਤਾਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਜੇ ਕਿਤੇ ਆਹ ਕਿਰਦਾਰ ਆ ਸਾਡੇ ਸਿੱਖਾਂ ਦਾ ਅਸੀਂ ਦੁਨੀਆ ਨੂੰ ਦੱਸ ਨਹੀਂ ਸਕੇ, ਜੇ ਦੱਸ ਦਈਏ ਤੇ ਮੇਰੇ ਖਿਆਲ ਨਾਲ ਵੀ ਉਹ ਸਾਰਾ ਕੁਝ ਬੰਦ ਹੋ ਸਕਦਾ। ਹੁਣ ਇਸੇ ਮਤਿਆਂ ਦੇ ਅਧੀਨ ਪ੍ਰਤਾਪ ਮੱਲ ਸਿਆਲਕੋਟੀ ਸ੍ਰੀ ਹਰਗੋਬਿੰਦਪੁਰੇ ਦਾ ਚੌਧਰੀ ਹੈ, ਪ੍ਰਤਾਪ ਚੰਦ ਸਿਆਲਕੋਟੀ। ਇਹਦੇ ਕੋਲੇ ਸਰਕਾਰੀ ਖਜ਼ਾਨਾ ਹੈ ਤੇ ਇਹ ਚੱਲਿਆ ਸੀ ਜਮ੍ਹਾਂ ਕਰਵਾਉਣ ਵਾਸਤੇ। ਸਿੱਖਾਂ ਨੂੰ ਪਤਾ ਲੱਗਿਆ, ਸਿੱਖਾਂ ਨੇ ਲੁੱਟ ਲਿਆ। ਸਰਕਾਰੀ ਖਜ਼ਾਨਾ ਸੀ, ਲੈ ਕੇ ਅਜੇ ਸਰਕਾਰ ਦੀਆਂ ਨਜ਼ਰਾਂ ਵਿੱਚ ਆਇਆ ਨਹੀਂ ਸੀ, ਇਹ ਲੈ ਕੇ ਚੱਲਿਆ ਸੀ, ਇਹਦੇ ਕੋਲੇ ਪਹੁੰਚਿਆ ਸੀ, ਸਿੱਖਾਂ ਨੇ ਲੁੱਟ ਲਿਆ, ਇਹ ਵਾਪਸ ਘਰ ਪਰਤ ਗਿਆ। ਪਰ ਜਿਉਂ ਹੀ ਸਿੱਖਾਂ ਨੂੰ ਪਤਾ ਲੱਗਿਆ ਨਾ ਵੀ ਇਹ ਖਜ਼ਾਨਾ ਤਾਂ ਇਹਦੇ ਇਕੱਲੇ ਦੇ ਸਿਰ ਪੈ ਜਾਣਾ, ਇਹ ਤਾਂ ਇਹਦੇ ਇਕੱਲੇ ਦੇ ਸਿਰ ਪੈ ਜਾਣਾ, ਇਹ ਸਰਕਾਰੀ ਤਾਂ ਹੈ ਹੀ ਨਹੀਂ, ਇਹ ਤਾਂ ਕਿਸੇ ਇੱਕ ਨਾਲ ਧੱਕਾ ਹੋ ਸਕਦਾ ਹੈ। ਆਹ ਸੀ ਸਿੱਖਾਂ ਦਾ ਕਿਰਦਾਰ। ਸਿੱਖਾਂ ਨੇ ਜਿਵੇਂ ਕਿਵੇਂ ਵੀ ਕੀਤਾ, ਰਾਤ ਬਰਾਤੇ ਪਹੁੰਚ ਕੇ ਉਹਦੇ ਘਰ ਜਾ ਕੇ ਉਹ ਸਾਰੇ ਦਾ ਸਾਰਾ ਪੈਸਾ ਉਹਨੂੰ ਵਾਪਸ ਕੀਤਾ, ਵਾਪਸ ਕੀਤਾ, ਸਾਰੇ ਦਾ ਸਾਰਾ ਪੈਸਾ ਵਾਪਸ ਕੀਤਾ। ਤੇ ਅੱਗੋਂ ਹੱਥ ਜੋੜ ਕੇ ਕਹਿਣ ਲੱਗਾ, ਕਹਿੰਦਾ ਹੁਣ ਮੈਨੂੰ ਸਮਝ ਨਹੀਂ ਲੱਗਦੀ ਮੈਂ ਤੁਹਾਨੂੰ ਲੁਟੇਰੇ ਕਵਾਂ ਕਿ ਕੀ ਕਵਾਂ। ਗਏ ਲੁੱਟ ਕੇ, ਪਤਾ ਲੱਗਿਆ ਵੀ ਇਹ ਸਰਕਾਰੀ ਤਾਂ ਹੈ ਹੀ ਨਹੀਂ, ਅਜੇ ਕਾਗਜ਼ਾਂ 'ਚ ਤਾਂ ਚੜ੍ਹਿਆ ਹੀ ਨਹੀਂ, ਅਜੇ ਤੇ ਕਾਗਜ਼ਾਂ 'ਚ ਚੜ੍ਹਿਆ ਹੀ ਨਹੀਂ, ਉਹਦਾ ਸਾਰੇ ਦਾ ਸਾਰਾ ਉਹ ਖਜ਼ਾਨਾ ਵਾਪਸ ਕੀਤਾ ਉਹਨੂੰ। ਆਹ ਸੀ ਸਿੱਖਾਂ ਦਾ ਕਿਰਦਾਰ। ਇਸ ਸਿੱਖਾਂ ਦੇ ਕਿਰਦਾਰ ਦੀ ਮਿਸਾਲ ਅਸੀਂ ਦੇ ਨਹੀਂ ਸਕੇ। ਆਹ ਸੀ ਸਿੱਖਾਂ, ਕਿਉਂ? ਕਿਉਂਕਿ ਸਿੱਖਾਂ ਦੇ ਅੰਦਰ ਵੀ ਭਾਵਨਾ ਤਾਂ ਉਹੀ ਚੱਲਦੀ ਹੈ ਨਾ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਦਿਨਾਂ ਵਿੱਚ ਕਰੀ ਜਾ ਰਿਹਾ।
ਅਨੰਦਪੁਰ ਦਾ ਕਿਲ੍ਹਾ ਛੱਡਣਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੋ ਕੁਝ ਵੀ ਹੈ ਕੀਮਤੀ ਸਮਾਨ, ਜਿੰਨੇ ਬਿਨਾਂ ਸਰਦਾ ਨਹੀਂ, ਓਨਾ ਲੈ ਕੇ ਬਾਕੀ ਸਾਰੇ ਦਾ ਸਾਰਾ ਦਰਿਆ 'ਚ ਰੋੜ੍ਹ ਦਿਓ। ਕੀਮਤੀ ਕੀਮਤੀ ਸਮਾਨ ਕਿਉਂ? ਕਿਉਂਕਿ ਪਤਾ ਹੈ ਵੀ ਅੱਗੇ ਸਰਸਾ ਨਦੀ ਪਾਰ ਕਰਨੀ ਹੈ ਤੇ ਲੰਘਣ ਵਿੱਚ ਕੋਈ ਔਖਿਆਈ ਨਾ ਆਵੇ, ਲੰਘਣ ਵਿੱਚ ਕੋਈ ਔਖਿਆਈ ਨਾ ਆਵੇ। ਤਾਂ ਉੱਥੇ ਹੀ ਸਾਰਾ ਕੁਝ ਸੁੱਟ ਦਿੱਤਾ ਤੇ ਸਿੱਖਾਂ ਨੇ ਉਸੇ ਗੱਲ ਨੂੰ ਦੁਹਰਾਇਆ। ਮੈਂ ਫਿਰ ਬੇਨਤੀ ਕਰਨ ਲੱਗਾ, ਇਤਿਹਾਸ ਦੇਹਲੀ ਦੀਪਕ ਹੈ, ਜਿੱਥੇ ਪਿਛੋਕੜ ਦਾ ਚਾਨਣ ਕਰਾਉਂਦਾ ਹੈ, ਅੱਗੇ ਅੱਗੇ ਤੁਰਨ ਦੀ ਲੋ ਵੀ ਦਿੰਦਾ ਹੈ ਇਤਿਹਾਸ। ਇਤਿਹਾਸ ਇੱਕ ਉਹ ਦੇਹਲੀ ਦੀਪਕ ਹੈ। ਸਿੱਖਾਂ ਨੇ ਉਸ ਇਤਿਹਾਸ ਨੂੰ ਦੁਹਰਾਇਆ, ਪਰ ਸਰਕਾਰ ਦੀ ਤਾਂ ਨਜ਼ਰ ਵਿੱਚ ਉਹ ਦਿਨੋਂ ਦਿਨ ਦਿਨੋਂ ਦਿਨ ਮਾੜੇ ਹੁੰਦੇ ਜਾ ਰਹੇ ਨੇ। ਭਾਵੇਂ ਕਿ ਉਹਨਾਂ ਦਿਨਾਂ ਦੇ ਵਿੱਚ ਹੋਰ ਵੀ ਬੜੇ ਸਿੱਖਾਂ ਨੇ ਭਲੇ ਦੇ ਕੰਮ ਕੀਤੇ, ਪਰ ਨਹੀਂ, ਸਿੱਖ ਆਖਰਕਾਰ ਕਾਹਨੂੰਵਾਨ ਦੀ ਛੰਭ ਦੇ ਵਿੱਚ ਲੁਕਦੇ ਆ ਜਾਂ ਕਿਤੇ ਜੰਗਲਾਂ ਬੇਲਿਆਂ ਵਿੱਚ ਲੁਕਦੇ ਪਏ ਨੇ। ਤੇ ਸਿੱਖਾਂ ਦਾ ਮਾਹੌਲ ਇੰਨਾ ਕੁ ਜ਼ਿਆਦਾ ਖਤਰਨਾਕ ਹੋ ਗਿਆ, ਉਹਨਾਂ ਦਿਨਾਂ ਵਿੱਚ ਦਰਬਾਰ ਸਾਹਿਬ ਪ੍ਰਕਾਸ਼ ਵੀ ਹੋਣੋਂ ਹਟ ਗਿਆ ਸੀ, ਪ੍ਰਕਾਸ਼ ਵੀ ਨਹੀਂ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ। ਚਲੋ ਖੈਰ, ਆਪਾਂ ਉਸੇ ਲੜੀ ਦੇ ਤਹਿਤ ਰਹੀਏ। ਸਿੱਖਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਰ ਵੀ ਬੜੇ ਥਾਂ ਥਾਂ 'ਤੇ ਛੋਟੀਆਂ ਮੋਟੀਆਂ ਝੜਪਾਂ ਤਾਂ ਹੁੰਦੀਆਂ ਰਹੀਆਂ। ਸਿੱਖ ਗੁਰੀਲਾ ਵਾਰ ਨੀਤੀ ਨਾਲ ਜਾਂਦੇ ਨੇ, ਜਿੰਨਾ ਕੁ ਉਹਨਾਂ ਨੂੰ ਸਮਾਨ ਚਾਹੀਦਾ, ਜਿੰਨੇ ਕੁ ਬਿਨਾਂ ਨਹੀਂ ਸਰਦਾ, ਓਨਾ ਕੁ ਲੁੱਟ ਕੇ ਵਾਪਸ ਆ ਜਾਂਦੇ ਨੇ। ਹੁਣ ਜ਼ਕਰੀਆ ਖਾਨ ਨੇ ਇਹ ਚੀਜ਼ ਸੋਚੀ ਵੀ ਇਹ ਤਾਂ ਇੱਕ ਹੱਲਾ ਬੋਲਦੇ ਨੇ, ਲੱਖ 2 ਲੱਖ ਜਿੰਨਾ ਹੁੰਦਾ ਸਾਰਾ ਲੈ ਕੇ ਨਿਕਲ ਜਾਂਦੇ ਨੇ, ਕਿਉਂ ਨਾ ਇਹਨਾਂ ਨਾਲ ਸੁਲ੍ਹਾ ਦਾ ਹੱਥ ਵਧਾਇਆ ਜਾਵੇ, ਇਹਨਾਂ ਨਾਲ ਸੁਲ੍ਹਾ ਕਰਨੀ ਚਾਹੀਦੀ ਆ। ਤੇ ਉਦੋਂ ਉਹਨਾਂ ਟਾਈਮਾਂ ਦੇ ਵਿੱਚ ਹੀ ਭਾਈ ਸੁਬੇਗ ਸਿੰਘ, ਜਿਹੜਾ ਸਰਕਾਰ ਦੇ ਨਾਲ ਅਸਰ ਰਸੂਖ ਰੱਖਦਾ ਸੀ, ਜਿਹਦੀ ਸਰਕਾਰ ਦੇ ਨਾਲ ਬੈਠਣੀ ਉੱਠਣੀ ਸੀ, ਪਰ ਸੀ ਗੁਰੂ ਦਾ ਪਿਆਰਾ ਸਿੱਖ, ਇਹ ਠੇਕੇਦਾਰੀ ਕਰਦਾ ਸੀ, ਉਹਨੂੰ ਵਿੱਚ ਵਿਚੋਲਾ ਪਾ ਕੇ ਸਿੱਖਾਂ ਤੱਕ ਇਹ ਗੱਲ ਭੇਜੀ ਗਈ, ਅਸੀਂ ਨਵਾਬੀ ਦੀ ਖਿੱਲਤ ਭੇਜਦੇ ਹਾਂ, ਤੁਹਾਨੂੰ 1 ਲੱਖ ਰੁਪਈਆ ਜ਼ਗੀਰਦਾਰ ਦੇ ਜ਼ਗੀਰ ਦੇ ਤੌਰ 'ਤੇ, 1 ਲੱਖ ਦੀ ਜ਼ਗੀਰ ਹੈ ਜਿਹੜੀ ਉਹ 5 ਪਿੰਡਾਂ ਦੀ ਤੁਹਾਨੂੰ ਦਿੱਤੀ ਜਾਏਗੀ, ਤੁਸੀਂ ਸਾਡੇ 'ਤੇ ਹਮਲੇ ਕਰਨੇ ਬੰਦ ਕਰ ਦਿਓ, ਸਰਕਾਰੀ ਖਜ਼ਾਨੇ ਲੁੱਟਣੇ ਬੰਦ ਕਰ ਦਿਓ। ਹੁਣ ਇਹ ਸੁਬੇਗ ਸਿੰਘ ਆਇਆ ਸਿੱਖਾਂ ਕੋਲੇ। ਮੈਂ ਫਿਰ ਬੇਨਤੀ ਕਰਾਂ, ਸੁਬੇਗ ਸਿੰਘ ਹੈ ਗੁਰੂ ਕਾ ਪਿਆਰਾ ਸਿੱਖ, ਇਹ ਵੀ ਚਾਹੁੰਦਾ ਹੈ ਸਿੱਖਾਂ ਦਾ ਨੁਕਸਾਨ ਨਾ ਹੋਵੇ। ਵਿਚੋਲਾ ਬਣ ਕੇ ਆ ਗਿਆ, ਆ ਕੇ ਹੱਥ ਜੋੜ ਕੇ ਇਹਨੇ ਬੇਨਤੀ ਕੀਤੀ, ਕਹਿੰਦਾ ਵੀ ਆਹ ਮੈਂ ਨਜ਼ਰਾਨਾ ਤੁਹਾਡੇ ਵਾਸਤੇ ਲੈ ਕੇ ਆਇਆ, ਆਹ ਨਜ਼ਰਾਨਾ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ। ਉੱਥੇ ਹੀ ਭਾਈ ਦਰਬਾਰਾ ਸਿੰਘ, ਮੇਰਾ ਖਿਆਲ ਸ਼ਾਇਦ ਉਹਦਾ ਨਾਮ ਲਿਖਿਆ ਹੋਇਆ, ਉਹ ਸਿੱਖ ਨੇ ਵਾਰਤਾਲਾਪ ਕੀਤੀ। ਪਹਿਲਾਂ ਤਾਂ ਇਤਿਹਾਸ ਇਸ ਗੱਲ ਦੀ ਵੀ ਗਵਾਹੀ ਦਿੰਦਾ ਹੈ ਕਿ ਪਹਿਲਾਂ ਤਾਂ ਸਿੱਖਾਂ ਨੇ ਕਿਹਾ ਕਿ ਤੇਰੀ ਭਾਈ ਜਿਹੜੀ ਸਾਂਝ ਹੈ ਉਹ ਸਰਕਾਰ ਨਾਲ ਹੈ, ਪਹਿਲਾਂ ਤੇਰੀ ਸੁਧਾਈ ਹੋਏਗੀ, ਪਹਿਲਾਂ ਤੈਨੂੰ ਸੇਵਾ ਲੱਗੇਗੀ, ਫਿਰ ਤੇਰੀ ਗੱਲ ਸੁਣੀ ਜਾਏਗੀ। ਇਹ ਵੀ ਸਿੱਖਾਂ ਦਾ ਕਿਰਦਾਰ ਸੀ ਨਾ, ਇਹ ਵੀ ਸਿੱਖਾਂ ਦਾ ਕਿਰਦਾਰ ਸੀ ਵੀ ਜੇ ਤੇਰੀ ਸਾਂਝ ਉਹਨਾਂ ਨਾਲ ਹੈ ਤਾਂ ਪਹਿਲਾਂ ਤੇਰੀ ਸੁਧਾਈ ਹੋਏਗੀ, ਤੈਨੂੰ ਸੇਵਾ ਲਾਈ ਜਾਏਗੀ, ਜੋ ਗੁਰਮਤਿ ਅਨੁਸਾਰੀ ਲਗਾਈ ਗਈ ਤੇ ਗੁਰੂ ਕੇ ਸਿੱਖ ਨੇ ਪ੍ਰਵਾਨ ਕੀਤੀ। ਮੈਂ ਫਿਰ ਬੇਨਤੀ ਕਰਾਂ, ਇਤਿਹਾਸ ਦੁਹਰਾਉਂਦਾ ਹੈ ਆਪਣੇ ਆਪ ਨੂੰ, ਇਤਿਹਾਸ ਦੁਹਰਾਉਂਦਾ ਹੈ। ਸਿੱਖਾਂ ਨੇ ਕਿਹਾ ਤੈਨੂੰ ਸੇਵਾ, ਉਹਨੇ ਪ੍ਰਵਾਨ ਕਰ ਲਈ। ਤੇ ਇਹ ਪ੍ਰੇਰਨਾ ਸਿੱਖਾਂ ਨੂੰ ਕਿੱਥੋਂ ਮਿਲੀ? ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾਦੂ ਦੁਆਰੇ ਤੇ ਨਮਸਕਾਰ ਤਾਂ ਕਰ ਦਿੰਦੇ ਨੇ, ਦਾਦੂ ਦੇ ਦੁਆਰੇ ਤੇ ਨਮਸਕਾਰ ਕੀਤੀ, ਤੀਰ ਦੀ ਨੋਕ ਨਾਲ ਕੀਤੀ ਪਰਖਣ ਵਾਸਤੇ, ਤੇ ਸਿੱਖਾਂ ਨੇ ਕਿਹਾ ਸਤਿਗੁਰੂ ਮਹਾਰਾਜ ਹੈ ਤੂੰ ਸਾਡਾ ਗੁਰੂ, ਪਰ ਅੱਜ ਜਿਹੜੀ ਤੁਸੀਂ ਗਲਤੀ ਕਰ ਗਏ ਨਾ, ਇਹਦੇ ਇਵਜ਼ ਵਿੱਚ ਤੁਹਾਨੂੰ ਤਨਖਾਹ ਲੱਗੇਗੀ, ਤੁਹਾਨੂੰ ਗੁਰੂ ਖਾਲਸੇ ਦੇ ਅੱਗੇ ਪੇਸ਼ ਹੋਣਾ ਪਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੇਸ਼ ਹੋ ਕੇ ਆਪਣੀ ਤਨਖਾਹ ਭੁਗਤੀ ਸੀ। ਹੁਣ ਉਹੀ ਇੱਥੇ ਹੋਇਆ, ਇਹ ਹੱਥ ਜੋੜ ਕੇ ਖੜ੍ਹ ਗਿਆ, ਕਹਿੰਦਾ ਜੀ ਜਿਸ ਤਰ੍ਹਾਂ ਆਪ ਜੀ ਨੂੰ ਚੰਗਾ ਲੱਗਦਾ ਹੈ ਆਪ ਜੀ ਉਸ ਤਰ੍ਹਾਂ ਕਰੋ। ਤਨਖਾਹ ਲਾਈ ਗਈ, ਤਨਖਾਹ ਇਹਨੇ ਭੁਗਤੀ, ਤਨਖਾਹ ਇਹਨੇ ਭੁਗਤ ਲਈ। ਇਹ ਵੀ ਨਹੀਂ ਸੀ ਅੱਜ ਵਾਲਿਆਂ ਵਾਂਗੂ ਵੀ ਜੇ ਕੋਈ ਗੱਲ ਹੋ ਗਈ ਤਾਂ ਛੇਕ ਦਿਓ ਜੀ ਪੰਥ ਚੋਂ। ਅੱਜ ਵਾਲਿਆਂ ਵਾਂਗ ਵੀ ਨਹੀਂ ਸੀ ਵੀ ਜੇ ਮਾੜੀ ਮੋਟੀ ਗੱਲ ਵੀ ਹੋ ਗਈ ਤਾਂ ਛੇਕ ਦਿਓ ਜੀ ਪੰਥ ਚੋਂ। ਆਹ ਹੁਣ ਪਈ ਜਾਂਦਾ ਨਾ ਰੌਲਾ, ਨਰਾਇਣ ਸਿੰਘ ਚੌੜੇ ਨੂੰ ਛੇਕ ਦਿਓ ਜੀ, ਕਹਿੰਦੇ ਦਰਬਾਰ ਸਾਹਿਬ 'ਤੇ ਗੋਲੀ ਚਲਾਤੀ ਬਈ। ਅੱਛਾ, ਉਹਨਾਂ ਨੂੰ ਕਿਉਂ ਨਹੀਂ ਛੇਕਿਆ ਜਿਹੜੇ ਆਪ ਖੜ੍ਹ ਕੇ ਮੰਨ ਗਏ ਵੀ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੈ? ਉਹਨਾਂ ਨੂੰ ਤਾਂ ਬਰਛਾ ਫੜ ਕੇ ਬਹਿ ਜਾਓ ਜੀ, ਬਰਛਾ ਫੜ ਕੇ ਬਹਿ ਜਾਓ, 10 ਦਿਨ ਭਾਂਡੇ ਮਾਂਜ ਲਓ। ਮੈਂ ਬੇਨਤੀ ਕਰਾਂ, ਭਾਵੇਂ ਕਿ ਸਿੱਖੀ ਦੀ ਰੀਤ ਹੈ ਇਹੋ ਹੀ ਆ, ਇਹੀ ਰੀਤ ਹੈ, ਧਾਰਮਿਕ ਸਜ਼ਾ ਦਾ ਮਤਲਬ ਇਹੀ ਹੁੰਦਾ ਹੈ, ਪਰ ਦੋਗਲੀ ਨੀਤੀ ਨਹੀਂ ਵਰਤੀ ਜਾਂਦੀ ਸੀ। ਅੱਜ ਦੇ ਸਮੇਂ ਵਿੱਚ ਹੈ, ਅੱਜ ਰੌਲਾ ਪਾਈ ਜਾਂਦੇ ਆ, ਇਹ ਬਾਬੂ ਇਹਨੂੰ ਛੇਕ ਦਿਓ ਜੀ, ਇਹਨੇ ਗੋਲੀ ਚਲਾਤੀ ਜੀ, ਇਹਨੇ ਹਾਂ, ਭਾਵੇਂ ਕਿ ਉਹ ਵੀ ਗਲਤ ਸੀ, ਸਮਾਂ ਸਥਾਨ ਨਿਹੱਥੇ ਤੇ ਸਿੱਖ ਵਾਰ ਨਹੀਂ ਕਰਦਾ, ਉਹ ਵੀ ਗਲਤ ਹੈ। ਉਹ ਇੱਕ ਸੇਵਾ ਭੁਗਤ ਰਿਹਾ, ਉਹ ਮੰਨ ਗਿਆ, ਬਸ ਇੰਨਾ ਬਹੁਤ ਹੈ। ਹੁਣ ਦੁਨੀਆ ਦੀ ਕਟਹਿਰੇ ਵਿੱਚ, ਕਚਹਿਰੀ ਵਿੱਚ ਖੜ੍ਹਾ ਹੈ ਉਹ, ਇੰਨਾ ਬਹੁਤ ਹੈ। ਹਾਂ, ਉਹ ਗੋਲੀ ਚਲਾਉਣੀ ਵੀ ਗਲਤ ਸੀ, ਪਰ ਨਾਲ ਗੱਲ ਲੱਗਦੀ ਮੈਂ ਇਹ ਬੇਨਤੀ ਜ਼ਰੂਰ ਕਰਾਂਗਾ ਵੀ ਅੱਜ ਵਰਗਾ ਦੋਗਲਾ ਕਿਰਦਾਰ ਨਹੀਂ ਸੀ। ਉਹ ਸਿੱਖ ਕਹਿੰਦੇ ਵੀ ਤੈਨੂੰ ਤਨਖਾਹ ਲੱਗੇ, ਉਹਨੇ ਤਨਖਾਹ ਭੁਗਤੀ ਤੇ ਫਿਰ ਉਹਨੇ ਪੇਸ਼ਕਸ਼ ਕੀਤੀ ਤੇ ਭਾਈ ਦਰਬਾਰਾ ਸਿੰਘ ਉਹਨਾਂ ਨੇ ਉਹਨੂੰ ਇੱਕ ਗੱਲ ਕਹੀ, ਕਹਿੰਦੇ ਤੁਸੀਂ ਪਾਤਸ਼ਾਹੀ ਲੈ ਕੇ ਆਏ ਹੋ, ਅਸੀਂ ਤਾਂ ਮੰਗੀ ਨਹੀਂ, ਸਾਨੂੰ ਤੇ ਇਹ ਪਾਤਸ਼ਾਹੀ ਚਾਹੀਦੀ ਨਹੀਂ, ਤੁਸੀਂ ਨਵਾਬੀ ਲੈ ਕੇ ਆਏ ਹੋ। ਮੈਂ ਆਪਣੇ ਲਫ਼ਜ਼ਾਂ ਨੂੰ ਦੁਬਾਰਾ ਦੁਹਰਾ, ਉਹ ਕਹਿੰਦਾ ਤੂੰ ਨਵਾਬੀ ਲੈ ਕੇ ਆਇਆ, ਨਵਾਬੀ ਤਾਂ ਸਾਨੂੰ ਚਾਹੀਦੀ ਨਹੀਂ। ਸੁਬੇਗ ਸਿੰਘ ਕਹਿੰਦਾ ਕਿਉਂ? ਕਿਉਂਕਿ ਕਹਿੰਦਾ ਸਾਨੂੰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਾਤਸ਼ਾਹੀ ਦਿੱਤੀ ਹੋਈ ਹੈ, ਅਸੀਂ ਨਵਾਬੀ ਨਹੀਂ ਲੈਣੀ। ਨਵਾਬੀ ਅਸੀਂ ਕੀ ਕਰਨੀ ਹੈ, ਸਾਨੂੰ ਤਾਂ ਪਾਤਸ਼ਾਹ ਜੀ ਨੇ ਪਾਤਸ਼ਾਹੀ ਦਿੱਤੀ ਹੋਈ ਹੈ ਨਾ। ਹੁਣ ਪਾਤਸ਼ਾਹ, ਅਸੀਂ ਬਾਦਸ਼ਾਹ ਹੋ ਕੇ ਨਵਾਬੀ ਦੇ ਮਗਰ ਤੁਰੇ ਫਿਰੀਏ, ਇਹ ਤਾਂ ਗੱਲ ਚੰਗੀ ਨਹੀਂ ਨਾ ਬਣਦੀ। ਉਹ ਕਹਿੰਦਾ ਫਿਰ ਵੀ ਮੈਂ ਆਪ ਜੀ ਦੇ ਅੱਗੇ ਹੱਥ ਜੋੜਦਾ ਵੀ ਇਸ ਗੱਲ ਨੂੰ ਵਿਚਾਰ ਲੈਣਾ ਚਾਹੀਦਾ, ਸਾਨੂੰ ਕੁਝ ਸਮਾਂ ਮਿਲ ਜੇਗਾ, ਅਸੀਂ ਬੈਠ ਕੇ ਗੱਲ ਦਾ ਹੱਲ ਵੀ ਕੱਢ ਸਕਦੇ ਹਾਂ ਤੇ ਹੋਰ ਵੀ ਸਿੱਖ ਇਕੱਠੇ ਹੋ ਸਕਦੇ ਆ। ਇਸ ਗੱਲ ਤੇ ਸਿੱਖਾਂ ਨੇ ਫਿਰ ਬੜੀ ਵਿਚਾਰ ਕਰਕੇ ਇਹ ਮਤਾ ਪਾਸ ਕੀਤਾ ਹੈ ਵੀ ਇਹਨੂੰ ਆਪਾਂ ਪ੍ਰਵਾਨ ਕਰੀਏ, ਕਿਉਂਕਿ ਰਾਜਨੀਤੀ ਜੇ ਕਰਨੀ ਹੈ ਤੇ ਰਾਜਨੀਤੀ ਦੇ ਅਨੁਸਾਰ ਚੱਲਣਾ ਪੈਂਦਾ ਹੈ। ਵੀ ਜੇ ਉਹ ਰਾਜਨੀਤੀ ਕਰ ਰਹੇ ਹੈ ਤੇ ਉਹਨਾਂ ਦੀ ਰਾਜਨੀਤੀ ਨੂੰ ਵਰਤ ਲੈਣਾ ਚਾਹੀਦਾ। ਤਾਂ ਸਿੱਖਾਂ ਨੇ ਨਵਾਬੀ ਨੂੰ ਪ੍ਰਵਾਨ ਕੀਤਾ। ਤੇ ਮੈਂ ਫਿਰ ਬੇਨਤੀ ਅਖੀਰ ਵਿੱਚ ਉਹੀ ਕਰਾਂਗਾ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਅੱਜ ਉਹ ਦਿਨ ਆਇਆ, ਸਿੱਖਾਂ ਨੇ ਨਿਗਾਹ ਮਾਰੀ, ਕਿਹਨੂੰ ਇਹ ਨਵਾਬੀ ਦੀ ਖਿਲਤ ਪੇਸ਼ ਕੀਤੀ ਜਾਵੇ, ਕਿਹਦੇ ਸਿਰ ਤੇ ਤਾਜ ਰੱਖਿਆ ਜਾਵੇ ਨਵਾਬੀ ਦਾ। ਤੇ ਸਿੱਖਾਂ ਦੇ ਵਿੱਚੋਂ ਹੀ ਆਵਾਜ਼ ਆਈ, ਕਹਿੰਦੇ ਜੇ ਨਵਾਬੀ ਦੇਣੀ ਹੈ ਤੇ ਕਪੂਰ ਸਿੰਘ ਫੈਜ਼ਲਪੁਰੀਏ ਨੂੰ ਦੇ ਦਿਓ। ਪਹਿਲਾ ਨਾਮ ਹੈ ਇਹਦਾ ਕਪੂਰ ਸਿੰਘ ਫੈਜ਼ਲਪੁਰੀਆ। ਤੇ ਕੰਮ ਕੀ ਹੈ, ਸੇਵਾ ਕੀ ਕਰਦਾ? ਘੋੜਿਆਂ ਦੀ ਲਿੱਦ ਚੁੱਕਦਾ, ਘੋੜਿਆਂ ਦੀ ਲਿੱਦ ਚੁੱਕਦਾ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸਿੱਖਾਂ ਨੇ ਆਵਾਜ਼ ਮਾਰੀ, ਗੁਰਮਤਿ ਅਨੁਸਾਰ ਇਹਨੂੰ ਸੱਦ ਕੇ ਕਹਿਣ ਲੱਗੇ, ਕਹਿੰਦੇ ਸੱਜਣਾ ਤੇਰੀ ਸੇਵਾ ਮਹਾਨ ਹੈ, ਤੇਰੀ ਸੇਵਾ ਵੱਡੀ ਹੈ, ਤੇ ਸਾਰੇ ਸਿੱਖਾਂ ਨੇ, ਸਾਰਿਆਂ ਨੇ, ਅਸੀਂ ਜਥੇਦਾਰਾਂ ਨੇ ਰਲ ਕੇ ਇਹ ਮਤਾ ਪਾਸ ਕੀਤਾ ਹੈ ਵੀ ਜਿਹੜੀ ਇਹ ਸਰਕਾਰ ਵੱਲੋਂ ਨਵਾਬੀ ਆਈ ਹੈ ਨਾ, ਇਹ ਤੇਰੇ ਸਿਰ ਤੇ ਸਜਾਈ ਜਾਵੇ। ਤੇ ਮੈਂ ਇੱਕ ਬੇਨਤੀ ਹੋਰ ਕਰਾਂ, ਉਹ ਸਿੱਖਾਂ ਨੇ ਉਹਨੂੰ ਪੁੱਛਿਆ ਨਹੀਂ ਸੀ, ਪੁੱਛਿਆ ਨਹੀਂ ਸੀ, ਉਹਨੂੰ ਦੱਸਿਆ ਸੀ ਵੀ ਗੁਰੂ ਕਾ ਖਾਲਸਾ ਤੈਨੂੰ ਹੁਕਮ ਕਰਦਾ ਹੈ, ਇਹ ਨਵਾਬੀ ਤੈਨੂੰ ਲੈਣੀ ਪੈਣੀ ਹੈ। ਉਹਨੇ ਹੱਥ ਜੋੜ ਕੇ ਸਿਰ ਮੱਥੇ ਪ੍ਰਵਾਨ ਕਰਕੇ ਨਵਾਬੀ ਲੈਣੀ ਤਾਂ ਸਵੀਕਾਰ ਕਰ ਲਈ, ਪਰ ਨਾਲ ਇੱਕ ਹੋਰ ਬੇਨਤੀ ਕਰ ਦਿੱਤੀ, ਜਿਹੜਾ ਉਹਦਾ ਬਹੁਤ ਵੱਡਾ ਗੁਣ ਸੀ ਉਹ ਸਾਡੇ ਅੰਦਰ ਆਉਣਾ ਚਾਹੀਦਾ ਹੈ। ਉਹ ਅੱਗੋਂ ਕਹਿਣ ਲੱਗਾ, ਕਿਤੇ ਕੱਲ੍ਹ ਨੂੰ ਇਹ ਨਵਾਬੀ ਮੇਰੀ ਸੇਵਾ ਤੇ ਭਾਰੂ ਨਾ ਪੈ ਜਾਵੇ, ਕਿਤੇ ਕੱਲ੍ਹ ਨੂੰ ਤੁਸੀਂ ਇਹ ਕਹੋ ਹੁਣ ਤੂੰ ਨਵਾਬ ਬਣ ਗਿਆ, ਹੁਣ ਤੂੰ ਕੁਰਸੀ ਤੇ ਬੈਠ ਸਕਦਾ ਹੈ, ਹੁਣ ਤੂੰ ਸਿਰਫ ਤਖਤ ਤੇ ਬੈਠ ਸਕਦਾ ਹੈ। ਅੱਗੋਂ ਕਪੂਰ ਸਿੰਘ ਕਹਿਣ ਲੱਗਾ, ਮੇਰੇ ਨਾਮ ਨਾਲ ਭਾਵੇਂ ਨਵਾਬ ਕਪੂਰ ਸਿੰਘ ਲਾ ਦਿਓ, ਪਰ ਮੇਰੀ ਜ਼ਿੰਦਗੀ ਵਿੱਚੋਂ ਸੇਵਾਦਾਰ ਵਾਲਾ ਖਿਤਾਬ ਨਾ ਖੋਹ ਲਿਓ। ਮੈਂ ਜਿਹੜੀ ਸੇਵਾ ਪਹਿਲਾਂ ਘੋੜਿਆਂ ਦੀ ਲਿੱਦ ਚੁੱਕਣ ਦੀ ਕਰਦਾ, ਮੈਂ ਉਹੀ ਕਰਨੀ ਚਾਹੁੰਦਾ। ਤੇ ਸਿੱਖਾਂ ਨੇ ਇਹ ਗੱਲ ਪ੍ਰਵਾਨ ਕਰਕੇ ਇਹਨੂੰ ਨਵਾਬੀ ਵੀ ਦਿੱਤੀ ਤੇ ਇਹ ਘੋੜਿਆਂ ਦੀ ਨਿਰੰਤਰ ਸੇਵਾ ਵੀ ਕਰਦਾ ਰਿਹਾ। ਇੱਥੋਂ ਤੱਕ ਜਿਹੜਾ ਇਤਿਹਾਸ ਹੈ ਸਾਡਾ ਬੜਾ ਵਿਲੱਖਣ ਅਸੀਂ ਸਾਂਝਾ ਕਰ ਲਿਆ। ਤੇ ਇਹ ਜਿਹੜੀ ਨਵਾਬੀ ਸੀ।